ਇਹ ਵਿਸ਼ਾ ਸੀਗਾ ਜੀ, ਮੇਰਾ ਨਾਮ ਬਲਜੀਤ ਸਿੰਘ ਆ ਤੇ ਮੈਂ ਬੀ ਐਸ ਐਫ ਤੋਂ ਐਕਸ ਸਰਵਿਸਮੈਨ ਆ। ਉੱਥੋਂ ਵੀ ਮੈਨੂੰ ਧੱਕੇ ਨਾਲ ਹੀ ਇਮਾਨਦਾਰੀ ਦੀ ਸਜ਼ਾ ਦਿੱਤੀ ਗਈ ਆ, ਡਿਸਮਿਸ ਕਰਤਾ ਸੀਗਾ। ਤੇ ਉਸ ਦੌਰਾਨ ਹੀ ਨਾ ਮੈਂ ਹੁਸ਼ਿਆਰਪੁਰ ਦੀ ਕੁੜੀ ਨਾਲ ਲਵ ਮੈਰਿਜ ਕੀਤੀ ਸੀਗੀ ਦੋ ਹਜ਼ਾਰ ਸਤਾਰਾਂ 'ਚ। ਉਹਦਾ ਨਾਂ ਸੀ ਜਤਿੰਦਰ ਕੌਰ, ਪੁੱਤਰੀ ਚਰਨ ਸਿੰਘ, ਪਿੰਡ ਤਨੂਲੀ, ਜ਼ਿਲ੍ਹਾ ਹੁਸ਼ਿਆਰਪੁਰ। ਉਹਨੇ ਵਿਆਹ ਕਰਨ ਤੋਂ ਬਾਅਦ ਡੇਢ ਕੁ ਸਾਲ ਬਾਅਦ ਮੇਰੇ ਕੋਲੋਂ ਬਾਰਾਂ ਲੱਖ ਰੁਪਈਆ ਕੈਸ਼, ਵੀਹ ਤੋਲੇ ਚਾ ਸੋਨਾ ਚਾਂਦੀ ਦੇ ਗਹਿਣੇ ਤੇ ਬੇਸ਼ਕੀਮਤੀ ਸਮਾਨ ਹੜੱਪ ਕੇ ਉਹ ਆਪਣੀ ਮਾਮੀ ਸੁਲਿੰਦਰ ਕੌਰ, ਪਤਨੀ ਕਰਮਜੀਤ ਸਿੰਘ ਕੰਮਾ, ਵਾਸੀ ਪਿੰਡ ਗਗਨੂਲੀ, ਤਹਿਸੀਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਫਰਾਰ ਹੋ ਗਈ ਸੀ ਬਾਰਾਂ ਬਾਰਾਂ ਦੋ ਹਜ਼ਾਰ ਉੱਨੀ ਨੂੰ, ਜਿਹਦੇ ਬਾਬਤ ਮੈਂ ਥਾਣਾ ਸਦਰ ਅਹਿਮਦਗੜ੍ਹ ਨੂੰ ਕੰਪਲੇਂਟ ਦਿੱਤੀ ਸੀਗੀ ਕਿ ਦੋਸ਼ੀਆਂ ਤੇ ਕਾਰਵਾਈ ਕਰਕੇ ਮੇਰੇ ਨਾਲ ਇਨਸਾਫ ਕੀਤਾ ਜਾਵੇ। ਦੋਸ਼ੀਆਂ ਤੇ ਕਾਰਵਾਈ ਕਰਨ ਦੀ ਬਜਾਏ ਥਾਣਾ ਸਦਰ ਅਹਿਮਦਗੜ੍ਹ ਦੇ ਐਸਐਚਓ ਨੇ ਦੋਸ਼ੀਆਂ ਨਾਲ ਮਿਲੀ ਭੁਗਤ ਕਰਕੇ ਨਾ ਮੈਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਦਰਖਾਸਤ ਵਾਪਸ ਲੈਣ ਲਈ। ਉਸ ਤੋਂ ਬਾਅਦ ਕੀ ਹੋਇਆ, ਕੁਝ ਦਿਨਾਂ ਬਾਅਦ ਹੀ ਮੇਰੀ ਦੋਸ਼ੀ ਪਤਨੀ ਨੇ ਮੇਰੇ ਖਿਲਾਫ ਹੁਸ਼ਿਆਰਪੁਰ ਵਿਖੇ ਚਾਰ ਸੌ ਅਠਾਨਵੇਂ ਏ ਤਹਿਤ ਦਰਖਾਸਤ ਦੇ ਦਿੱਤੀ ਐਸਐਸਪੀ ਸਾਹਿਬ ਨੂੰ, ਜਿਹਦੇ ਬਾਬਤ ਮੈਨੂੰ ਹੁਸ਼ਿਆਰਪੁਰ ਬੁਲਾਇਆ ਗਿਆ ਤੇ ਮੇਰੇ ਨਾਲ ਸਾਡੇ ਪਿੰਡ ਦੇ ਸਰਦਾਰ ਮੱਘਰ ਸਿੰਘ ਜੀ ਮੌਜੂਦ ਹੁੰਦੇ ਸੀ ਇਸ ਕਾਰਵਾਈ ਦੌਰਾਨ। ਤੇ ਅਸੀਂ ਉੱਥੇ ਜਾ ਕੇ ਉਹਦੀ ਦਿੱਤੀ ਹੋਈ ਦਰਖਾਸਤ ਨੂੰ ਸਬੂਤਾਂ ਦੇ ਨਾਲ ਝੂਠੀ ਸਾਬਤ ਕੀਤਾ ਜੋ ਦਰਖਾਸਤ ਸੀਗੀ। ਇਸ ਦੀ ਇਨਕੁਆਰੀ ਏਐਸਆਈ ਕੁਲਵਿੰਦਰਜੀਤ ਸਿੰਘ ਕੁਲ ਕੁਲਵਿੰਦਰਜੀਤ ਕੌਰ ਨੇ ਕੀਤੀ ਸੀ, ਵੂਮੈਨ ਸੈੱਲ ਹੁਸ਼ਿਆਰਪੁਰ ਨੇ। ਉਸਨੇ ਪ੍ਰੋਪਰ ਬਕਾਇਦਾ ਆਪਦੇ ਬਿਆਨ ਵੀ ਮੈਨੂੰ ਮੋਬਾਈਲ ਤੇ ਸਟੇਟਮੈਂਟ ਦਿੱਤੀ ਸੀ ਕਿ ਇਹ ਮਸਲਾ ਗਲਤ ਆ, ਤੇਰੀ ਵਾਈਫ ਗਲਤ ਆ ਤੇ ਉਹਦੇ ਰਿਸ਼ਤੇਦਾਰ ਗਲਤ ਨੇ। ਤੇ ਅੱਗੇ ਵਧਿਆ ਮਸਲਾ ਜੀ, ਜੋ ਦਰਖਾਸਤ ਮੈਂ ਥਾਣਾ ਸਦਰ ਅਹਿਮਦਗੜ੍ਹ ਨੂੰ ਦਿੱਤੀ ਹੋਈ ਸੀ ਉਸ ਤੇ ਕੋਈ ਕਾਰਵਾਈ ਨਹੀਂ ਕਰ ਰਹੀ ਸੀ ਪੁਲਿਸ, ਜਿਹਦੇ ਮੈਂ ਥਾਣਾ ਸਦਰ ਦੇ ਖਿਲਾਫ ਸਤਾਰਾਂ ਸਤਾਰਾਂ ਤਿੰਨ ਦੋ ਹਜ਼ਾਰ ਵੀਹ ਨੂੰ ਐਸਐਸਪੀ ਸਾਹਿਬ ਸੰਗਰੂਰ ਪੀ ਸਾਹਿਬ ਪੰਜਾਬ ਤੱਕ ਨੂੰ ਕੰਪਲੇਂਟਾਂ ਭੇਜੀਆਂ, ਜਿਸ ਤੋਂ ਖਾਰ ਖਾ ਕੇ ਥਾਣਾ ਸਦਰ ਅਹਿਮਦਗੜ੍ਹ ਨੇ ਮੇਰੀ ਕੰਪਲੇਂਟ ਦਾ ਬਕੂ ਤੇ ਮੈਂ ਉੱਧਰ ਗਿਆ, ਹੁਸ਼ਿਆਰਪੁਰ ਗਿਆ ਤੇ ਉੱਥੇ ਦੇ ਏਐਸਆਈ ਸੰਜੀਵ ਕੁਮਾਰ ਨੇ, ਵੂਮੈਨ ਸੈੱਲ ਹੁਸ਼ਿਆਰਪੁਰ ਨੇ ਦੋਸ਼ੀਆਂ ਤੇ ਪਰਚਾ ਦਰਜ ਕਰਨ ਲਈ ਮੇਰੇ ਤੋਂ ਤੀਹ ਹਜ਼ਾਰ ਰੁਪਏ ਦੀ ਰਿਸ਼ਵਤ ਮੰਗੀ, ਜੋ ਕਿ ਮੈਂ ਉਸ ਨੂੰ ਦੇਣ ਤੋਂ ਮਨਾ ਕਰ ਦਿੱਤਾ। ਤੇ ਉਸ ਦੇ ਖਿਲਾਫ ਵੀ ਮੈਂ ਐਸਐਸਪੀ ਹੁਸ਼ਿਆਰਪੁਰ ਸ਼੍ਰੀ ਗੌਰਵ ਗਰਗ ਜੀ ਦੇ ਪੇਸ਼ ਹੋ ਕੇ ਉੱਨੀ ਛੇ।
ਦੋ ਹਜ਼ਾਰ ਵੀਹ ਨੂੰ ਕੰਪਲੇਂਟ ਦੇ ਦਿੱਤੀ। ਇਸ ਤੋਂ ਖਾਰ ਖਾ ਕੇ ਹੁਸ਼ਿਆਰਪੁਰ ਪੁਲਿਸ ਨੇ ਪੁਲਿਸ ਦੇ S I Harpreet Singh, S I inspector lady inspector Harpreet Kaur ਨੇ ਇਸ ਕੇਸ ਦੇ ਬਾਬਤ ਮੇਰੇ ਖਿਲਾਫ ਹੀ ਝੂਠੀਆਂ ਪੜਤਾਲ ਰਿਪੋਰਟਾਂ ਬਣਾ ਕੇ ਕੇਸ ਕੇਸ 'ਤੇ ਪਰਦਾ ਪਾਉਣਾ ਸ਼ੁਰੂ ਕਰ ਦਿੱਤਾ ਸ਼ੁਰੂ ਕਰ ਦਿੱਤਾ ਤੇ ਮੈਨੂੰ ਝੂਠ ਬੋਲਿਆ ਕਿ ਤੇਰੀਆਂ ਦਰਖਾਸਤਾਂ ਅਸੀਂ ਬੰਦ ਕਰ ਦਿੱਤੀਆਂ ਨੇ, ਤੂੰ ਬਹੁਤ ਦੂਰੋਂ ਆਉਣਾ, ਆਪਣੇ ਐਸ ਐਸ ਪੀ ਸਾਹਿਬ ਨੂੰ ਦੇਖ ਕੇ ਕੰਪਲੇਂਟ ਦੁਬਾਰਾ ਦੇ ਕੇ ਉੱਧਰ ਕਾਰਵਾਈ ਕਰ। ਤੇ ਉਸੇ ਦੌਰਾਨ ਹੀ ਮੇਰੀ ਪਤਨੀ ਆਪਣੇ ਵਿਦੇਸ਼ ਰਹਿੰਦੇ ਰਿਸ਼ਤੇਦਾਰਾਂ ਤੋਂ ਅਮਰੀਕਾ, ਕੈਨੇਡਾ, ਯੂਕੇ, ਦੁਬਈ ਤੋਂ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਵਾਉਣ ਲਈ ਫੋਨ ਕਾਲ ਕਰਾਉਣ ਲੱਗੀ, ਜਿਹਦੇ ਬਾਬਤ ਮੈਂ ਐਸ ਐਸ ਪੀ ਸਾਹਿਬ ਸੰਗਰੂਰ ਨੂੰ ਐਸ ਐਸ ਪੀ ਸਾਹਿਬ ਸੰਗਰੂਰ ਨੂੰ ਵੀਹ ਅੱਠ ਵੀਹ ਵਿੱਚ ਕੰਪਲੇਂਟ ਪਾਈ ਸੀ, ਜਿਹਦਾ ਆਈਓ ਡੀਐਸਪੀ ਰਾਜਨ ਸ਼ਰਮਾ ਅਹਿਮਦਗੜ੍ਹ ਸੀ, ਜਿਸ ਨੇ ਦੋਸ਼ੀਆਂ 'ਤੇ ਕਾਰਵਾਈ ਕਰਨ ਦੀ ਬਜਾਏ ਮੈਨੂੰ ਆਪਣੇ ਦਫ਼ਤਰ ਵਿੱਚ ਸੱਦ ਕੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਦੋਸ਼ੀਆਂ ਖਿਲਾਫ ਦਿੱਤੀ ਕੰਪਲੇਂਟ ਨੂੰ ਵਾਪਸ ਕਰਨ ਲਈ ਫੋਰਸ ਕਰਨ ਲੱਗਿਆ। ਇਸ ਤੋਂ ਜਿਸ ਜਿਸ ਕਾਰਨ ਮੈਂ ਉਸਦੀ ਕੰਪਲੇਂਟ ਉਸਦੇ ਸੀਨੀਅਰ ਪੁਲਿਸ ਅਫਸਰ inspector general police range Patiala police ਨੂੰ ਮਿਤੀ ਇੱਕ ਦਸ ਦੋ ਹਜ਼ਾਰ ਵੀਹ ਨੂੰ ਕਰ ਦਿੱਤੀ ਡੀਐਸਪੀ ਰਾਜਨ ਸ਼ਰਮਾ ਦੀ, ਜਿਸ ਤੋਂ ਖਾਰ ਖਾ ਕੇ ਡੀਐਸਪੀ ਰਾਜਨ ਸ਼ਰਮਾ ਨੇ ਤੇਈ ਬਾਰਾਂ ਸੌਰੀ ਤੇਈ ਦਸ ਦੋ ਹਜ਼ਾਰ ਵੀਹ ਨੂੰ ਜੰਡਾਲੀ ਕਲਾਂ ਦੇ ਪ੍ਰਧਾਨ ਜੰਡਾਲੀ ਕਲਾਂ ਦੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਜੀ ਦੇ ਪ੍ਰਧਾਨ ਸਰਦਾਰ ਸ਼ਮਸ਼ੇਰ ਸਿੰਘ ਦੇ ਘਰ ਅੱਗੇ ਇੱਕ ਪਵਿੱਤਰ ਗੁਟਕਾ ਸਾਹਿਬ ਨੂੰ ਜਾਣੀ ਦੀ ਪ੍ਰੀ ਪਲਾਨ ਬੇਅਦਬੀ ਕਰਵਾ ਕੇ ਅਣਪਛਾਤੇ ਵਿਅਕਤੀ 'ਤੇ ਮੁਕੱਦਮਾ ਦਰਜ ਕਰਕੇ ਉਸ ਬਾਬਤ ਮੈਨੂੰ ਨਾਮਜ਼ਦ ਕਰਨ ਲਈ ਮੇਰੀ ਪਤਨੀ ਨੂੰ, ਉਸਦੀ ਮਾਮੀ ਨੂੰ ਤੇ ਮੇਰੇ ਪਿੰਡ ਦੀ ਲੇਡੀ ਸਰਪੰਚ ਸਰਬਜੀਤ ਸਿੰਘ ਦੇ ਪਤੀ ਜਸਪਾਲ ਸਿੰਘ ਨੂੰ ਮੇਰੇ ਖਿਲਾਫ ਝੂਠਾ ਗਵਾਹ ਬਣਾ ਕੇ ਮੈਨੂੰ ਤੇਈ ਤੇਈ ਗਿਆਰਾਂ ਦੋ ਹਜ਼ਾਰ ਵੀਹ ਨੂੰ ਫੋਨ ਕਰਕੇ ਥਾਣੇ ਸੱਦਿਆ, ਤੇਰੀ ਵਾਈਫ ਤੇ ਉਸਦੇ ਪਰਿਵਾਰ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਤੇਰੇ ਨਾਲ ਇਨਸਾਫ ਕਰਨਾ ਕਿ ਥਾਣੇ ਆ ਜਾਓ। ਮੈਂ ਆਪਣੀ ਬਾਈਕ ਨੰਬਰ ਪੀ ਬੀ ਤੇਰਾਂ ਬੀ ਈ ਅਠੱਤੀ ਪਝੱਤਰ, ਜਿਸ ਦੀ ਫੋਟੋ ਲਗਭਗ ਤੁਸੀਂ ਇਸ ਵੇਲੇ ਦੇਖ ਹੀ ਰਹੇ ਹੋਵੋਗੇ ਉਹ, ਤੇ ਤੇ ਸਵਾਰ ਹੋ ਕੇ ਮੈਂ ਥਾਣਾ ਸਦਰ ਅਹਿਮਦਗੜ੍ਹ ਗਿਆ ਸੀ।
ਤੇ ਸਵਾਰ ਹੋ ਕੇ ਮੈਂ ਥਾਣਾ ਸਦਰ ਅਹਿਮਦਗੜ੍ਹ ਗਿਆ ਸੀ, ਜਿਸ ਦੌਰਾਨ ਦੋਸ਼ੀ ਐਸਆਈ ਪ੍ਰਤੀਕ ਜਿੰਦਲ, ਦੋਸ਼ੀ ਏਐਸਆਈ ਵਿਜੇ ਕੁਮਾਰ ਨੇ ਮੇਰੇ ਤੋਂ ਮੇਰੀ ਬਾਈਕ, ਮੇਰੇ ਪਹਿਨਿਆ ਚਾਂਦੀ ਦਾ ਖੰਡਾ, ਚੇਨ, ਚਾਂਦੀ ਦਾ ਕੜਾ, ਮੇਰਾ ਪਰਸਨਲ ਮੋਬਾਈਲ ਨੂੰ ਖੋਹ ਲਏ ਤੇ ਮੇਰੇ ਕੋਲ ਮੌਜੂਦ ਸਬੂਤਾਂ ਵਾਲੀ ਫਾਈਲ ਗੁਲਾਬੀ ਰੰਗ ਦੀ ਖੋਹ ਲਈ ਤੇ ਮੈਨੂੰ ਸਰਕਾਰੀ ਗੱਡੀ ਦੇ ਵਿੱਚ ਅਗਵਾ ਕਰਕੇ ਐਸਪੀ ਮਲੇਰਕੋਟਲਾ ਗੁਰਪ੍ਰੀਤ ਕੌਰ ਪੁਰੇਵਾਲ ਦੇ ਦਫ਼ਤਰ ਮਲੇਰਕੋਟਲਾ ਵਿਖੇ ਲੈ ਗਏ, ਜਿੱਥੇ ਦੋਸ਼ੀ ਡੀਐਸਪੀ ਰਾਜਨ ਸ਼ਰਮਾ ਪਹਿਲਾਂ ਹੀ ਉੱਥੇ ਮੌਜੂਦ ਸੀ, ਜੋ ਰਲ ਮਿਲ ਕੇ ਮੈਨੂੰ ਮੁਕੱਦਮਾ ਨੰਬਰ ਇੱਕ ਸੌ ਨੱਬੇ, ਜੋ ਕਿ ਇਹਨਾਂ ਨੇ ਪ੍ਰੀ ਪਲਾਨ ਇੱਕ ਪਵਿੱਤਰ ਗੁਟਕਾ ਸਾਹਿਬ ਦੀ ਬੇਅਦਬੀ ਕਰਕੇ ਸਾਡੇ ਪਿੰਡ ਕੀਤੀ ਸੀ, ਉਸ ਦੇ ਵਿੱਚ ਨਾਮਜ਼ਦ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦਾ ਮੈਂ ਵਿਰੋਧ ਕੀਤਾ ਤਾਂ ਲੇਡੀ ਐਸਪੀ ਗੁਰਪ੍ਰੀਤ ਪੁਰੇਵਾਲ ਨੇ ਦੋਸ਼ੀ ਡੀਐਸਪੀ ਰਾਜਨ ਸ਼ਰਮਾ ਨੂੰ ਆਦੇਸ਼ ਕੀਤੇ ਕਿ ਇਸ ਨੂੰ ਥਾਣੇ ਲਿਜਾ ਕੇ ਬਾਕੀ ਦੀ ਕਾਰਵਾਈ ਪੂਰੀ ਕਰਕੇ ਮੈਨੂੰ ਰਿਪੋਰਟ ਦੇਵੋ। ਤੇ ਉਸੇ ਮੁਤਾਬਕ ਡੀਐਸਪੀ ਰਾਜਨ ਸ਼ਰਮਾ ਨੇ ਮੈਨੂੰ ਕਰੀਬ ਰਾਤ ਦੇ ਅੱਠ ਵਜੇ ਥਾਣਾ ਸਦਰ ਅਹਿਮਦਗੜ੍ਹ ਲਿਆਂਦਾ ਤੇ ਥਾਣੇ ਦੀ ਬੈਕ ਸਾਈਡ ਤੋਂ ਕੰਧ ਟਪਾ ਕੇ ਥਾਣੇ ਦੇ ਅੰਦਰ ਲਿਜਾ ਕੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਮੈਨੂੰ ਫੋਰਸੀਬਲੀ ਪਰਚੇ ਵਿੱਚ ਨਾਮਜ਼ਦ ਕਰਨ ਲਈ ਮੇਰੇ ਦਸਤਖਤਾਂ ਦੀ ਮੰਗ ਕਰਨ ਲੱਗਿਆ ਤੇ ਮੇਰੇ ਅੰਗੂਠਿਆਂ ਦੀ, ਜਿਸ ਦਾ ਮੈਂ ਫੇਰ ਵਿਰੋਧ ਕੀਤਾ ਤਾਂ ਦੋਸ਼ੀ ਡੀਐਸਪੀ ਰਾਜਨ ਸ਼ਰਮਾ ਨੇ ਰਾਤ ਦੇ ਕਰੀਬ ਡੇਢ ਵਜੇ ਦੋਸ਼ੀ ਐਸ ਐਸਐਚਓ ਥਾਣਾ ਸਦਰ ਅਮਰਗੜ੍ਹ ਸੁਖਵਿੰਦਰ ਸਿੰਘ ਨੂੰ ਫੜਾ ਕੇ ਮੈਨੂੰ ਉਸ ਦੇ ਨਾਲ ਥਾਣਾ ਸਦਰ ਅਮਰਗੜ੍ਹ ਭੇਜ ਦਿੱਤਾ, ਜਿੱਥੇ ਮੈਨੂੰ ਥਾਣਾ ਸਦਰ ਅਹਿ- ਅਮਰਗੜ੍ਹ ਵਿਖੇ ਵਾਇਰਲੈਸ ਆਪਰੇਟਰ ਵਿਖੇ ਬੰਦ ਕਰ ਦਿੱਤਾ ਗਿਆ। ਉਸ ਦੌਰਾਨ ਚੌਵੀ ਉਸ ਤੋਂ ਕੁਝ ਘੰਟਿਆਂ ਬਾਅਦ ਹੀ ਬਾਅਦ ਹੀ ਮਿਤੀ ਚੌਵੀ ਗਿਆਰਾਂ ਦਾ ਦਿਨ ਚੜ੍ਹ ਗਿਆ ਤੇ ਕਰੀਬ ਨੌ ਵਜੇ ਦੋਸ਼ੀ ਡੀਐਸਪੀ ਰਾਜਨ ਸ਼ਰਮਾ ਦੋ ਸਿਵਲ ਸਿੱਖ ਵਿਅਕਤੀਆਂ ਨੂੰ ਨਾਲ ਲੈ ਕੇ ਆਇਆ ਤੇ ਮੇਰੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਉੱਥੇ ਪਏ ਦਫ਼ਤਰ ਵਿੱਚ ਪਏ ਤਿੱਖੇ ਸੂਏ, ਜਿਸ ਵਿੱਚ ਪੇਪਰ ਪਾਏ ਜਾਂਦੇ ਨੇ, ਉਸ ਨੂੰ ਚੱਕ ਕੇ ਮੇਰੀ ਗਰਦਨ ਤੇ ਝਰੀਟ ਮਾਰੀ ਤੇ ਮੇਰੇ ਪੱਟਾਂ ਵਿੱਚ ਮਾਰ ਕੇ ਬੁਰੀ ਤਰ੍ਹਾਂ ਜ਼ਖਮੀ ਕਰਕੇ ਆਪਣੀ ਮਰਜ਼ੀ ਅਨੁਸਾਰ ਸਿਵਲ ਹਸਪਤਾਲ ਸੰਗਰੂਰ ਤੋਂ ਮੇਰਾ ਮੈਡੀਕਲ ਦਸਤਾਵੇਜ਼ ਬਣਵਾ ਕੇ ਕਰੀਬ ਸ਼ਾਮ ਪੰਜ ਵਜੇ ਮੈਨੂੰ ਜ਼ਿਲ੍ਹਾ ਜੇਲ੍ਹ ਸੰਗਰੂਰ ਬੰਦ ਕਰਵਾ ਦਿੱਤਾ। ਦੂਸਰੇ ਦਿਨ ਤਕਰੀਬਨ ਦੁਪਹਿਰ ਡੇਢ ਵਜੇ ਦੇ ਕਰੀਬ ਦੋਸ਼ੀ ਐਸਆਈ ਪ੍ਰਤੀਕ ਜਿੰਦਲ, ਦੋਸ਼ੀ ਏਐਸਆਈ ਵਿਜੇ ਕੁਮਾਰ ਤੇ ਦੋਸ਼ੀ ਸਿਪਾਹੀ ਬਲਵੰਤ ਸਿੰਘ ਸਰਕਾਰੀ ਗੱਡੀ ਰਾਹੀਂ ਮੈਨੂੰ ਬਾਰਾਂ ਰਿਮਾਂਡ ਪਰ ਮੇਰੇ ਘਰ ਲੈ ਕੇ ਆਏ, ਜਿੱਥੇ ਦੋਸ਼ੀ ਡੀਐਸਪੀ ਰਾਜਨ ਸ਼ਰਮਾ ਪਹਿਲਾਂ ਹੀ ਆਪਣੀ ਪੁਲਿਸ ਪਾਰਟੀ ਨਾਲ ਮੌਜੂਦ ਖੜਾ ਸੀ ਮੌਜੂਦ ਖੜਾ ਸੀ।
ਜਿਸ ਨੇ ਮੇਰੇ ਡਿਪਾਰਟਮੈਂਟ ਦੀਆਂ ਬੀ ਐਸ ਐਫ ਦੀਆਂ ਇੱਕ ਸੌ ਸਤਵੰਜਾ ਬੀ ਐਨ ਬੀ ਐਸ ਐਫ ਦੀਆਂ, ਜੋ ਕਿ ਮੇਰੀ ਪੁਰਾਣੀ ਯੂਨਿਟ ਹੈ, ਮੇਰੀ ਨਵੀਂ ਯੂਨਿਟ ਇੱਕ ਸੌ ਸੱਤਰ ਯੂਨਿਟ ਮਾਧੋਪੁਰ ਸੀ, ਪਰ ਇਸ ਨੇ ਮੇਰੀ ਇਹ ਜਾਣਕਾਰੀ ਮੁਤਾਬਕ ਇੱਕ ਸੌ ਸਤਵੰਜਾ ਮਰੀਨ ਯੂਨਿਟ ਦੀਆਂ ਮੇਰੇ ਅਫਸਰਾਂ ਦੀਆਂ ਮੋਹਰਾਂ ਬਣਾ ਕੇ ਐਸ ਬੀ ਆਈ ਬੈਂਕ ਮੰਡੀ ਅਹਿਮਦਗੜ੍ਹ ਦੀ ਮੋਹਰ ਤੇ ਇੱਕ ਪੰਜਾਬ ਪੁਲਿਸ ਦੇ ਸਿਪਾਹੀ ਦੀ ਪ੍ਰੋਪਰ ਵਰਦੀ ਇੱਕ ਵਾਈਟ ਰੰਗ ਦੇ ਲਿਫਾਫੇ ਵਿੱਚ ਬਾਹਰੋਂ ਲਿਆ ਕੇ ਪ੍ਰੀ ਪਲਾਨ ਮੇਰੇ ਕਮਰੇ ਵਿੱਚ ਸੈੱਟ ਕਰਕੇ ਵੀਡੀਓ ਤਿਆਰ ਕਰਕੇ ਮੇਰੇ ਤੇ ਦੂਜਾ ਨਜਾਇਜ਼ ਪਰਚਾ, ਪਰਚਾ ਨੰਬਰ ਦੋ ਸੌ ਇੱਕ ਦਰਜ ਦੀ- ਕਰਨ ਦੀ ਪੂਰੀ ਤਿਆਰੀ ਕਰ ਲਈ ਤੇ ਮੈਨੂੰ ਲਿਆ ਕੇ ਜੇਲ੍ਹ ਵਿੱਚੋਂ ਮੇਰੇ ਕਮਰੇ ਵਿੱਚ ਵੀਡੀਓਗ੍ਰਾਫੀ ਕਰਕੇ ਮੇਰੇ ਤੇ ਇਹ ਦੂਸਰਾ ਪਰਚਾ ਨਜਾਇਜ਼ ਦਰਜ ਕੀਤਾ। ਤੇ ਇਸ ਬਾਬਤ ਫਿਰ ਫਿਰ ਦੋਸ਼ੀ ਜਸਪਾਲ ਸਿੰਘ ਜੰਡਾਲੀ ਕਲਾਂ, ਜੋ ਮੇਰੇ ਮੌਜੂਦਾ ਸਰਪੰਚ ਸਰਬਜੀਤ ਕੌਰ ਦਾ ਪਤੀ ਹੈ, ਉਸ ਨੂੰ ਗਵਾਹ ਬਣਾਇਆ ਤੇ ਉਦੋਂ ਬਾਅਦ ਮੈਨੂੰ ਫਿਰ ਥਾਣਾ ਸਦਰ ਲਿਜਾ ਕੇ ਮੇਰੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਉੱਥੇ ਆਲਰੇਡੀ ਮੇਰਾ ਪੂਰਾ ਪਰਿਵਾਰ ਡੀਐਸਪੀ ਰਾਜਨ ਸ਼ਰਮਾ ਨੇ ਬੰਦ ਕੀਤਾ ਹੋਇਆ ਸੀ ਤੇ ਮੇਰੇ ਪਰਿਵਾਰ ਨਾਲ ਗਏ ਹੋਰ ਵੀ ਸਾਡੇ ਪਿੰਡ ਵਾਸੀ ਕਈ ਬੰਦ ਕੀਤੇ ਹੋਏ ਸੀ। ਮੇਰੇ ਪਿੰਡ ਵਾਸੀਆਂ ਨੇ ਵੀ ਮੇਰੀ ਬਾਈਕ ਉੱਥੇ ਖੜ੍ਹੀ ਦੇਖੀ ਜਿੱਥੇ ਮੈਂ ਸਵਾਰ ਹੋ ਕੇ ਗਿਆ ਸੀ ਤੇ ਉਸ ਤੋਂ ਬਾਅਦ ਮੈਨੂੰ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਮੇਰੇ ਪਰਿਵਾਰ ਤੇ ਵੀ ਪਰਚੇ ਦਰਜ ਕਰਨ ਦੀਆਂ ਧਮਕੀਆਂ ਦੇ ਕੇ ਐਸ ਆਈ ਰਾਜਨ ਸ਼ਰਮਾ ਨੇ ਐ- ਦੋਸ਼ੀ ਐਸ ਆਈ ਪ੍ਰਤੀਕ ਜਿੰਦਰ ਰਾਹੀਂ ਤੇ ਵਿਜੇ ਕੁਮਾਰ ਰਾਹੀਂ ਮੇਰੇ ਅੰਗੂਠੇ ਫੜ ਕੇ ਕੁਝ ਲਿਖੇ ਹੋਏ ਪੇਪਰਾਂ ਤੇ ਤੇ ਕੁਝ ਵਾਈਟ ਪੇਪਰਾਂ ਤੇ ਲਗਵਾ ਕੇ ਮੇਰੇ ਪਰਿਵਾਰ ਤੇ ਵੀ ਮੇਰੀ ਤਰ੍ਹਾਂ ਹੀ ਤਸ਼ੱਦਦ ਕਰਕੇ ਪਰਚੇ ਭਰਨ ਦੀਆਂ ਧਮਕੀਆਂ ਦੇ ਕੇ ਮੇਰੇ ਤੋਂ ਸਾਈਨ ਹਾਸਲ ਕੀਤੇ ਤੇ ਮੇਰੇ ਤੇ ਪਰਚਾ ਦਰਜ ਕਰਕੇ ਮੈਨੂੰ ਜ਼ਿਲ੍ਹਾ ਜੇਲ੍ਹ ਸੰਗਰੂਰ ਵਿਖੇ ਫਿਰ ਬੰਦ ਕਰਵਾ ਦਿੱਤਾ। ਜਿਸ ਤੋਂ ਬਾਅਦ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਦੋ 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 ਹਜ਼ਾਰ ਇੱਕੀ ਨੂੰ ਨਾਭਾ ਜੇਲ੍ਹ ਤੋਂ ਘਰ ਵਾਪਸ ਆਇਆ ਤੇ ਕੁਝ ਦਿਨਾਂ ਬਾਅਦ ਦੋਸ਼ੀ ਏਐਸਆਈ ਵਿਜੇ ਕੁਮਾਰ ਨੂੰ ਫੋਨ ਕਰਕੇ ਕਿਹਾ ਕਿ ਤੁਸੀਂ ਮੈਨੂੰ ਥਾਣੇ ਸੱਦ ਕੇ ਮੇਰੇ ਤੋਂ ਬਾਈਕ ਖੋਹੀ ਸੀ, ਮੇਰੀ ਜਾਣੀ ਸਿਲਵਰ ਔਰਨਾਮੈਂਟ ਖੋਹੇ, ਮੇਰਾ ਮੋਬਾਈਲ ਪਰਸਨਲ ਖੋਹਿਆ, ਮੇਰੇ ਨਿੱਜੀ ਡਾਕੂਮੈਂਟ ਖੋਹੇ, ਜਿਨ੍ਹਾਂ ਵਿੱਚ ਮੇਰੇ ਫੌਜ ਦੇ ਨਿੱਜੀ ਡਾਕੂਮੈਂਟ ਨੇ ਜੋ ਪੈਨਸ਼ਨ ਬਾਬਤ ਨੇ, ਜਿਨ੍ਹਾਂ ਬਾਬਤ ਮੈਂ ਕੇਸ ਵੀ ਝਗੜ ਰਿਹਾ ਵਾਂ, ਜੋ ਪੈਂਡਿੰਗ ਰੱਖਿਆ ਹੋਇਆ ਵਾ ਮਾਨਯੋਗ ਡੀਜੀ ਸਾਹਿਬ ਨੇ ਦਿੱਲੀ। ਤੇ ਜਦੋਂ ਮੇਰੀ ਇਹਨਾਂ ਨੇ ਤਲਾਸ਼ੀ ਕਰਨ ਸਮੇਂ ਮੇਰੇ ਘਰੋਂ ਮੇਰੀ ਵਰਦੀ ਚੱਕੀ, ਮੇਰਾ ਬਟੂਆ ਚੱਕਿਆ ਜਿਹਦੇ ਵਿੱਚ ਦਸ ਹਜ਼ਾਰ ਪੰਜ ਸੌ ਸੱਠ ਰੁਪਏ ਮੌਜੂਦ ਸੀ, ਉਹਦੇ ਵਿੱਚ ਹੀ ਮੇਰੀ ਮੋਟਰਸਾਈਕਲ ਦੀ ਅਸਲ ਆਰ ਸੀ ਸੀ ਤੇ ਉਹਦੇ ਵਿੱਚ ਹੀ ਮੇਰੀ ਬੀ ਐਸ ਐਫ ਦੀ ਅਸਲ I D C, ਮੇਰਾ ਅਸਲ ਆਧਾਰ ਕਾਰਡ ਤੇ ਦੋ ਸਿੰਮਾਂ ਸੀ ਜਿਹਦੇ ਜਿਹਦੇ ਮੈਨੂੰ ਨੰਬਰ ਹਲੇ ਮੈਮਰੀ ਨਹੀਂ ਹੈ, ਤੇ ਹੋਰ ਮੇਰੀਆਂ ਦੋ ਵਰਦੀਆਂ ਬੀ ਐਸ ਐਫ ਦੀਆਂ ਖਾਕੀ ਤੇ ਕੈਮੋਫਲਾਈ ਚੱਕ ਕੇ ਚੋਰੀ ਕਰਕੇ ਲੈ ਗਏ ਸੀ। ਮੈਂ ਉਹ ਤੋਂ ਵਾਪਸ ਮੰਗੀਆਂ, ਉਸਨੇ ਉਹ ਮੈਨੂੰ ਵਾਪਸ ਕਰਨ ਤੋਂ ਜਵਾਬ ਦੇ ਦਿੱਤਾ ਤੇ ਮੈਨੂੰ ਕਿਹਾ ਕਿ ਤੇਰੀ ਇਕੱਲੀ ਬਾਈਕ ਹੀ ਥਾਣੇ ਵਿੱਚ ਖੜ੍ਹੀ ਹੈ, ਉਸ ਦੀ ਵੀ ਜ਼ਮਾਨਤ ਹੋਵੇਗੀ, ਥਾਣੇ ਆ ਕੇ ਜ਼ਮਾਨਤ ਕਰਾ ਕੇ ਲੈ ਜਾ।
ਤੇ ਮੈਂ ਉਸ ਤੋਂ ਬਾਅਦ ਜੋ ਮੇਰੀ ਵਾਈਫ ਨੇ ਮੇਰੇ ਨਾਲ ਠੱਗੀ ਕੀਤੀ ਸੀ, ਮੈਂ ਉਸ ਦੇ ਖਿਲਾਫ ਫਿਰ ਦੁਬਾਰਾ ਤੋਂ ਐਸਐਸਪੀ ਸਾਹਿਬ ਸੰਗਰੂਰ ਨੂੰ ਕੰਪਲੇਂਟ ਦਿੱਤੀ, ਜਿਹਦੀ ਇਨਕੁਆਰੀ ਮਾਨਯੋਗ ਡੀਐਸਪੀ ਸਾਹਿਬ ਅਜਬ ਸਿੰਘ ਨੇ, ਜੋ ਬਹੁਤ ਹੀ ਨਿਹਾਇਤ ਹੀ ਇਮਾਨਦਾਰ ਸਨ, ਪੂਰੀ ਮੇਰੀ ਸੁਣਵਾਈ ਕੀਤੀ ਗਈ ਤੇ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਰਿਪੋਰਟ ਬਣਾਈ ਸੀ ਦੋਸ਼ੀਆਂ ਦੇ ਖਿਲਾਫ ਵੀ ਇਹਨਾਂ ਨੇ ਗਲਤ ਨਜਾਇਜ਼ ਪਰਚੇ ਦਰਜ ਕੀਤੇ ਤੇ ਠੱਗੀ ਕੀਤੀ ਗਈ, ਜਿਹੜੇ ਦੋਸ਼ੀ ਨੇ ਉਹਨਾਂ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕੁਦਰਤ ਦੌਰਾਨ ਉਸ ਸਮੇਂ ਮਹੀਨਾ ਜੁਲਾਈ ਦੌਰਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮਲੇਰਕੋਟਲਾ ਨੂੰ ਸੰਗਰੂਰ ਤੋਂ ਵੱਖ ਕਰਕੇ ਜ਼ਿਲ੍ਹਾ ਬਣਾ ਦਿੱਤਾ, ਜਿਸ ਕਾਰਨ ਮਾਨਯੋਗ ਡੀਐਸਪੀ ਸਾਹਿਬ ਅਜਮ ਸਿੰਘ ਨੇ ਮੇਰੀ ਕੰਪਲੇਂਟ ਮਾਨਯੋਗ ਐਸਐਸਪੀ ਨਵ ਨਿਯੁਕਤ ਮਲੇਰਕੋਟਲਾ ਨੂੰ ਭੇਜ ਦਿੱਤੀ, ਜਿਸ ਨੇ ਮੇਰੀ ਕੰਪਲੇਂਟ ਤੇ ਕੋਈ ਕਾਰਵਾਈ ਨਹੀਂ ਕੀਤੀ। ਉਸ ਉਸ ਬਾਬਤ ਵੀ ਮੈਂ ਮਾਨਯੋਗ ਆਈਜੀ ਸਾਹਿਬ ਨੂੰ ਕੰਪਲੇਂਟ ਪਾਈ ਸੀ, ਜਿਸ ਤੋਂ ਬਾਅਦ ਮੇਰੀ ਕੰਪਲੇਂਟ ਦੀ ਜਿਸ ਤੋਂ ਬਾਅਦ ਮੇਰੀ ਕੰਪਲੇਂਟ ਦੀ ਇਨਕੁਆਰੀ ਮਾਨਯੋਗ ਡੀਐਸਪੀ ਸੰਦੀਪ ਸਿੰਘ ਵਡੇਰਾ ਅਹਿਮਦਗੜ੍ਹ ਨੂੰ ਦਿੱਤੀ ਗਈ। ਉਹਨਾਂ ਨੇ ਵੀ ਦੋਸ਼ੀਆਂ ਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੇ ਵੀ ਦੋਸ਼ੀਆਂ ਤੇ ਕਾਰਵਾਈ ਕਰਨ ਦੀ ਬਜਾਏ ਦੋਸ਼ੀਆਂ ਨਾਲ ਮਿਲੀ ਭੁਗਤ ਕਰਕੇ ਮੇਰੇ ਵੱਲੋਂ ਪੇਸ਼ ਕੀਤੇ ਸਬੂਤਾਂ ਨੂੰ ਦਰਖਾਸਤ ਨਾਲੋਂ ਗਾਇਬ ਕਰਕੇ ਮੇਰੇ ਖਿਲਾਫ ਹੀ ਰਿਪੋਰਟ ਗਲਤ ਬਣਾ ਕੇ ਮੇਰੀ ਦਰਖਾਸਤ ਬੰਦ ਕਰਵਾ ਦਿੱਤੀ। ਉਸ ਤੋਂ ਉਸ ਦੌਰਾਨ ਹੀ ਮੈਂ ਜੋ ਮੇਰੇ ਤੋਂ ਥਾਣੇ ਸੱਦ ਕੇ ਖੋਹੇ ਗਏ ਸੀ ਸਮਾਨ ਤੇ ਮੇਰੇ ਘਰੋਂ ਚੋਰੀ ਕੀਤਾ ਸੀ ਦੋਸ਼ੀ ਪੁਲਿਸ ਅਫਸਰਾਂ ਨੇ, ਉਹਨਾਂ ਖਿਲਾਫ ਮੈਂ ਐਸਐਸਪੀ ਸਾਹਿਬ ਮਲੇਰਕੋਟਲਾ ਨੂੰ ਮਲੇਰਕੋਟਲਾ ਦੇ ਚੌਵੀ ਅੱਠ ਦੋ ਹਜ਼ਾਰ ਬਾਈ ਨੂੰ ਪੇਸ਼ ਹੋ ਕੇ ਕੰਪਲੇਂਟ ਦਿੱਤੀ, ਜਿਹਦੀ ਇਨਕੁਆਰੀ ਐਸਐਚਓ ਥਾਣਾ ਸਦਰ ਅਹਿਮਦਗੜ੍ਹ ਨੂੰ ਕਰਨ ਦੇ ਆਦੇਸ਼ ਕੀਤੇ ਗਏ ਸੀ, ਜਿਸ ਬਾਬਤ ਮੈਂ ਥਾਣੇ ਵੀ ਗਿਆ ਸੱਤ ਦਸ ਸੱਤ ਦਸ ਦੋ ਹਜ਼ਾਰ ਇੱਕੀ ਨੂੰ ਤੇ ਉਸ ਦੌਰਾਨ ਉਸ ਦੌਰਾਨ ਮੇਰੀ ਉੱਥੇ ਖੜ੍ਹੀ ਮੌਜੂਦ ਬਾਈਕ ਦੀ ਮੈਂ ਵੀਡੀਓ ਬਣਾਈ ਤੇ ਫੋਟੋਆਂ ਖਿੱਚੀਆਂ ਫੋਟੋਆਂ ਖਿੱਚੀਆਂ ਜਿਸ ਦੇ ਬਾਵਜੂਦ ਐਸਐਚਓ ਥਾਣਾ ਸਦਰ ਅਹਿਮਦਗੜ੍ਹ ਨੇ ਦੋਸ਼ੀਆਂ ਤੇ ਕਾਰਵਾਈ ਕਰਨ ਤੋਂ ਸਾਫ਼ ਮਨਾ ਕਰ ਦਿੱਤਾ। ਜਿਸ ਤੋਂ ਬਾਅਦ ਮੈਂ ਡੀਐਸਪੀ ਹਰਵਿੰਦਰ ਸਿੰਘ ਚੀਮਾ, ਉਸ ਸਮੇਂ ਦੇ ਮੌਜੂਦਾ ਡੀਐਸਪੀ ਕੋਲੇ ਪਹੁੰਚਿਆ। ਉਹਨਾਂ ਨੂੰ ਵੀ ਪੂਰੇ ਪ੍ਰੋਪਰ ਸਬੂਤ ਦਿੱਤੇ ਗਏ। ਉਹਨਾਂ ਨੇ ਵੀ ਦੋਸ਼ੀਆਂ ਤੇ ਕਾਰਵਾਈ ਕਰਨ ਦੀ ਬਜਾਏ ਮੇਰੇ ਪੇਸ਼ ਕੀਤੇ ਸਬੂਤਾਂ ਨੂੰ ਗਾਇਬ ਕਰਕੇ ਮੇਰੇ ਖਿਲਾਫ ਹੀ ਝੂਠੀਆਂ ਰਿਪੋਰਟਾਂ ਬਣਾ ਕੇ ਦਰਖਾਸਤ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਜਿਸ ਬਾਬਤ ਮੈਂ ਉਸ ਸਮੇਂ ਦੀ ਮੌਜੂਦਾ ਮਾਨਯੋਗ ਐਸਐਸਪੀ ਰਵਜੋਤ ਕੌਰ ਗਰੇਵਾਲ ਜੀ ਦੇ ਪੇਸ਼ ਹੋਇਆ ਤੇ ਪੂਰੀ ਗੱਲ ਦੱਸੀ, ਸਬੂਤ ਦਿੱਤੇ। ਤਦ ਵੀ ਉਹਨਾਂ ਨੇ ਮੇ ਦੋਸ਼ੀ ਪੁਲਿਸ ਅਫਸਰਾਂ ਤੇ ਕਾਨੂੰਨੀ ਕਾਰਵਾਈ ਕਰਨ ਦੀ ਬਜਾਏ ਮੈਨੂੰ ਧਮਕੀਆਂ ਦਿੱਤੀਆਂ ਕਿ ਸਾਡੇ ਪੁਲਿਸ ਅਫਸਰਾਂ ਤੇ ਖਿਲਾਫ ਦਰਖਾਸਤਾਂ ਦੇਣੀਆਂ ਬੰਦ ਕਰ ਦੇ, ਜਿਸ ਤਰ੍ਹਾਂ ਤੇਰੇ 'ਤੇ ਪਹਿਲਾਂ ਪਰਚੇ ਦਰਜ ਕੀਤੇ ਗਏ ਸੀ ਉਸੇ ਤਰ੍ਹਾਂ ਹੀ ਤੇਰੇ 'ਤੇ ਫਿਰ ਤੋਂ ਪਰਚੇ ਦਰਜ ਕਰਕੇ ਤੈਨੂੰ ਜੇਲ੍ਹ ਭੇਜ ਦੇਵਾਂਗੇ। ਪਰ ਮੈਨੂੰ ਇਨਸਾਫ ਦੀ ਸਖਤ ਜ਼ਰੂਰਤ ਸੀ, ਇਸ ਲਈ ਮੈਂ ਲਗਾਤਾਰ ਅੱਗੇ ਵਧਦਾ ਰਿਹਾ ਇਨਸਾਫ ਦੇ ਲਈ। ਮੈਂ ਉਸ ਦੇ ਖਿਲਾਫ ਵੀ ਮਾਨਯੋਗ ਐਸਸੀ ਕਮਿਸ਼ਨ ਨੂੰ ਕੰਪਲੇਂਟ ਪਾਈ ਸੀ ਅਤੇ ਉਸ ਦੌਰਾਨ ਮਾਨਯੋਗ ਐਸਸੀ ਕਮਿਸ਼ਨ ਨੂੰ ਕੰਪਲੇਂਟ ਪਾਈ ਸੀ, ਜਿਸ ਦੀ ਸੁਣਵਾਈ ਪੰਜ ਮਈ ਦੋ ਹਜ਼ਾਰ ਬਾਈ ਨੂੰ ਮਾਨਯੋਗ ਐਸਸੀ ਕਮਿਸ਼ਨ ਦੇ ਮਾਨਯੋਗ ਮੈਂਬਰ ਸ਼੍ਰੀ ਚੰਦਰੇਸ਼ਵਰ ਸਿੰਘ ਮੋਹੀ ਜੀ ਨੇ ਮਾਨ ਕਲ ਮਲੇਰਕੋਟਲਾ ਕਲੱਬ ਕਲੱਬ ਵਿਖੇ ਕੀਤੀ ਸੀ, ਜਿਸ ਦੌਰਾਨ ਉੱਥੇ ਮੌਜੂਦ ਐਸ ਐਚ ਓ ਨੇ ਮੰਨਿਆ ਸੀ ਕਿ ਹਾਂ, ਇਸ ਦਾ ਕਾਫੀ ਸਾਰਾ ਸਮਾਨ ਸਾਡੇ ਕੋਲੇ ਥਾਣੇ ਮੌਜੂਦ ਹੈ, ਪਰ ਇਹ ਵਾਪਸ ਨਹੀਂ ਲੈ ਰਿਹਾ, ਇਹ ਮੰਗ ਕਰ ਰਿਹਾ ਕਿ ਦੋਸ਼ੀ ਪੁਲਿਸ ਅਫਸਰਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਅਸੀਂ ਨਹੀਂ ਕਰ ਸਕਦੇ। ਜਿਸ ਦੀ ਵੀਡੀਓ ਮਾਨਯੋਗ ਚੰਦਰੇਸ਼ਵਰ ਸਿੰਘ ਮੋਹੀ ਜੀ ਮੈਂਬਰ ਐਸਸੀ ਕਮਿਸ਼ਨ ਤੋਂ ਪ੍ਰਾਪਤ ਕੀਤੀ ਜਾਵੇ। ਮੈਂ ਉਸ ਬਾਬਤ ਆਰ ਟੀ ਆਈ ਵੀ ਪਾਈ ਹੋਈ ਹੈ, ਉਹ ਕੋਈ ਜਵਾਬ ਨਹੀਂ ਦੇ ਰਹੇ ਅਤੇ ਉਹ ਉਲਟਾ ਮੇਰੇ ਖਿਲਾਫ ਆਪਣੇ ਫੇਸਬੁੱਕ ਪੇਜ ਤੋਂ ਪੁਲਿਸ ਦੁਆਰਾ ਬਣਾਈ ਹੋਈ ਝੂਠੀ ਗਲਤ ਰਿਪੋਰਟ ਨੂੰ ਫੈਲਾ ਕੇ ਸਮਾਜ ਵਿੱਚ ਮੇਰੀ ਛਵੀ ਖਰਾਬ ਕਰਨ ਲੱਗੇ ਹੋਏ ਹਨ। ਉਦੋਂ ਬਾਅਦ ਜੋ ਮੈਂ ਇਹ ਕੰਪਲੇਂਟ ਦਿੱਤੀ ਸੀ, ਇਹ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਉਸ ਤੋਂ ਬਾਅਦ ਮੈਂ ਮਾਨਯੋਗ ਡੀ ਸੀ ਮਲੇਰਕੋਟਲਾ ਰਾਹੀਂ ਮਾਨਯੋਗ ਮਾਨਯੋਗ ਡੀ ਸੀ ਮਾਲੇਰਕੋਟਲਾ ਰਾਹੀਂ ਮਾਨਯੋਗ ਰਾਜਪਾਲ ਪੰਜਾਬ ਨੂੰ ਮੇਰੇ ਨਾਲ ਇਨਸਾਫ ਕਰਨ ਲਈ ਦਰਖਾਸਤ ਭੇਜੀ, ਜਿਸ ਬਾਬਤ ਵੀ ਦੋਸ਼ੀ ਪੁਲਿਸ ਅਫਸਰਾਂ ਨੇ ਥਾਣੇ ਵਿੱਚ ਮੌਜੂਦ ਖੜ੍ਹੇ ਮੇਰੇ ਮੋਟਰਸਾਈਕਲ ਨੂੰ ਗਾਇਬ ਕਰ ਦਿੱਤਾ ਅਤੇ ਉਸ ਬਾਬਤ ਝੂਠੀ ਰਿਪੋਰਟ ਬਣਾ ਕੇ ਝੂਠੀ ਰਿਪੋਰਟ ਬਣਾ ਕੇ ਕਿ ਸਾਡੇ ਕੋਲ ਇਹਦਾ ਮੋਟਰਸਾਈਕਲ ਨਹੀਂ ਹੈ ਅਤੇ ਸਬੂਤਾਂ ਨੂੰ ਗਾਇਬ ਕਰਤਾ ਅਤੇ ਸਬੂਤਾਂ ਨਾਲ ਛੇੜਛਾਨੀਆਂ ਕਰ ਰਹੇ ਹਨ। ਝੂਠੀ ਰਿਪੋਰਟ ਬਣਾ ਕੇ ਮੇਰੇ ਨਾਲ ਨਿਹਾਇਤ ਹੀ ਧੱਕੇਸ਼ਾਹੀ ਕਰਨ ਲੱਗੇ ਹੋਏ ਹਨ, ਜਿਸ ਜਿਨ੍ਹਾਂ ਦੇ ਖਿਲਾਫ ਮੈਂ ਮਾਣਯੋਗ ਡੀ ਜੀ ਪੀ ਸਾਹਿਬ ਨੂੰ ਕੰਪਲੇਂਟ ਪਾਈ, ਤਦ ਵੀ ਮਾਨਯੋਗ ਡੀ ਜੀ ਪੀ ਸਾਹਿਬ ਨੂੰ ਇਹਨਾਂ ਨੇ ਝੂਠੀ ਕੰਪਲੇਂਟ ਭੇਜ ਕੇ ਮੇਰੀ ਕੰਪਲੇਂਟ ਬੰਦ ਕਰਵਾ ਦਿੱਤੀ। ਉਸ ਤੋਂ ਬਾਅਦ ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਪੇਸ਼ ਹੋਇਆ, ਨੌ ਛੇ ਦੋ ਹਜ਼ਾਰ ਬਾਈ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਪੇਸ਼ ਹੋਇਆ ਉਹਨਾਂ ਦੀ ਕੋਠੀ ਤੇ ਇਸ ਕੇਸ ਦੀ ਜਾਂਚ ਸੀ ਬੀ ਆਈ ਤੋਂ ਕਰਵਾਉਣ ਦੀ ਮੰਗ ਕੀਤੀ। ਉਹਨਾਂ ਦੇ ਡਿਪਟੀ ਮਾਨਯੋਗ ਡਿਪਟੀ ਸੈਕਟਰੀ ਉਹਨਾਂ ਦੇ ਮਾਨਯੋਗ ਡਿਪਟੀ ਸੈਕਟਰੀ ਨਵਰਾਜ ਸਿੰਘ ਬਰਾੜ ਜੀ ਨੇ ਮੈਨੂੰ ਪੂਰਾ ਭਰੋਸਾ ਦਿੱਤਾ ਕਿ ਤੇਰੇ ਨਾਲ ਪੂਰਾ ਇਨਸਾਫ ਕੀਤਾ ਜਾਵੇਗਾ, ਇਸ ਦੇ ਬਾਵਜੂਦ ਵੀ ਉਹ ਕੀਤਾ ਜਾਵੇਗਾ। ਇਸ ਤੋਂ ਬਾਅਦ ਮੇਰੀ complaint the inquiry Bureau of Investigation Punjab D G P Punjab ਨੂੰ ਦਿੱਤੀ ਗਈ। ਮਾਨਯੋਗ ਡੀਜੀਪੀ ਦੇ ਹੁਕਮਾਂ ਅਧੀਨ ਮੇਰੀ ਕੰਪਲੇਂਟ ਦੀ ਪੜਤਾਲ ਕਰਨ ਲਈ ਮਾਨਯੋਗ ਆਈਜੀ ਪਟਿਆਲਾ ਮਨਵਿੰਦਰ ਸਿੰਘ ਜੀ ਛੀਨਾ ਜੀ ਨੂੰ ਭੇਜੀ ਗਈ ਦੋ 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 ਅੱਠ ਬਾਈ ਨੂੰ। ਉਸ ਤੋਂ ਬਾਅਦ ਮੇਰੀ ਕੰਪਲੇਂਟ ਮਾਨਯੋਗ ਆਈਜੀ ਸਾਹਿਬ ਨੇ ਮਾਨਯੋਗ ਐਸਐਸਪੀ ਸਾਹਿਬ ਆਪਣੇ ਅਵਨੀਤ ਕੌਰ ਸਿੱਧੂ ਜੀ ਨੂੰ ਅੱਠ ਅੱਠ ਦੋ ਦੋ ਹਜ਼ਾਰ ਬਾਈ ਨੂੰ ਪੜਤਾਲ ਲਈ ਭੇਜੀ, ਜਿਸ ਦੀ ਪੜਤਾਲ ਬਾਬਤ ਮਾਨਯੋਗ ਐਸਪੀ ਡੀ ਡੀ ਪ੍ਰੋਪਰ ਨਾਮ ਨਹੀਂ ਪਤਾ ਮੈਨੂੰ, ਉਹਨਾਂ ਦਾ ਨਾਮ ਬਿਸ਼ਨੋਈ ਆ। ਮੈਂ ਉਹਨਾਂ ਦੇ ਪੇ ਅਠਾਈ ਅੱਠ ਨੂੰ ਪੇਸ਼ ਹੋਇਆ ਤੇ ਅਠਾਈ ਅੱਠ ਨੂੰ ਪੇਸ਼ ਹੋਇਆ, ਉਹਨਾਂ ਨੇ ਵੀ ਮੇਰੀ ਜਰਾ ਸੁਣਵਾਈ ਨਹੀਂ ਕੀਤੀ, ਮੇਰੇ ਵੱਲੋਂ ਦਿੱਤੇ ਸਬੂਤਾਂ ਨੂੰ ਫੜ ਕੇ ਰੱਖ ਲਿਆ ਤੇ ਮੈਨੂੰ ਕਹਿੰਦੇ ਤੇਰੇ ਨਾਲ ਇਨਸਾਫ ਕੀਤਾ ਜਾਵੇਗਾ। ਪਰ ਜਦੋਂ ਉਹਨਾਂ ਦੇ ਵੱਲੋਂ ਕੋਈ ਵੀ ਰਿਸਪੌਂਸ ਨਹੀਂ ਮਿਲ ਰਿਹਾ ਸੀ ਇਨਸਾਫ ਦਾ, ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਕਰੋ। ਉਹਨਾਂ ਨੇ ਮੈਨੂੰ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਨਹੀਂ ਕੀਤਾ ਤੇ ਜਦੋਂ ਮੈਂ ਖੁਦ ਪੇਸ਼ ਹੋਣ ਲੱਗਿਆ, ਉਹਨਾਂ ਦੇ ਰੀਡਰ ਨੇ ਮੇਰੀ ਬਾਂਹ ਫੜ ਕੇ ਮੈਨੂੰ ਉੱਥੋਂ ਬਾਹਰ ਕੱਢ ਦਿੱਤਾ। ਉਸ ਤੋਂ ਬਾਅਦ ਮਾਨਯੋਗ ਐਸਐਸਪੀ ਅਵਨੀਤ ਕੌਰ ਸਿੱਧੂ ਜੀ ਨੂੰ ਸਤਾਰਾਂ ਬਾਰਾਂ, ਮੋਬਾਈਲ ਨੰਬਰ ਪਲੀਜ਼, ਸਤਾਰਾਂ ਸਤਾਰਾਂ ਅੱਠ ਦੋ ਹਜ਼ਾਰ ਬਾਈ ਨੂੰ ਉਹਨਾਂ ਦੇ ਨਿੱਜੀ ਨੰਬਰ ਤੇ ਮੈਂ ਇਸ ਮਸਲੇ ਨੂੰ ਪ੍ਰੋਪਰ ਤਰੀਕੇ ਨਾਲ WhatsApp ਤੇ ਲਿਖ ਕੇ ਉਹਨਾਂ ਦੇ ਨਿੱਜੀ ਨੰਬਰ ਤੇ ਪ੍ਰੋਪਰ ਤਰੀਕੇ ਨਾਲ ਲਿਖ ਕੇ ਪੂਰੀ ਡਿਟੇਲ ਦੇ ਕੇ ਸਬੂਤ ਵੀ ਭੇਜਿਆ। ਇਹਨੂੰ ਉੱਪਰ ਕਰ ਲਿਓ ਸਰ, ਸਬੂਤ ਸਬੂਤ ਵੀ ਭੇਜਿਆ। ਉਹਨਾਂ ਨੇ ਇਸ ਨੂੰ ਰੀਡ ਵੀ ਕੀਤਾ। ਇਹਨਾਂ ਨੂੰ ਮੈਂ ਵਾਰਨਿੰਗ ਵੀ ਕੀਤੀ ਕਿ ਮੈਡਮ ਸਰ, ਵੀ ਜੇਕਰ ਮੇਰੇ ਨਾਲ ਇਨਸਾਫ ਨਹੀਂ ਕੀਤਾ ਗਿਆ ਤਾਂ ਮੈਂ ਇਸ ਨੂੰ ਮੀਡੀਆ ਦੇ ਵਿੱਚ ਲੈ ਕੇ ਜਾਵਾਂਗਾ ਮਸਲੇ ਨੂੰ, ਤੇ ਇਸ ਦੇ ਫਿਰ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਇਸ ਨੇ ਮਾਨਯੋਗ ਐਸਐਸਪੀ ਐਸਐਸਪੀ ਸਾਹਿਬ ਨੇ ਰੀਡ ਕਰ ਲਿਆ ਮਸਲਾ ਤੇ ਇਹਨਾਂ ਨੇ ਸਬੂਤ ਦੇਖਣ ਦੇ ਬਾਵਜੂਦ ਵੀ ਦੋਸ਼ੀ ਪੁਲਿਸ ਅਫਸਰਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਦੋਸ਼ੀ ਪੁਲਿਸ ਅਫਸਰਾਂ ਤੇ ਕਾਰਵਾਈ ਨਾ ਕਰਨ ਦੇ ਚੱਲਦੇ ਮੈਂ ਆਪਣੇ ਬਚਨ ਮੁਤਾਬਕ, ਆਮ ਜਨਤਾ ਜੋ ਮੋਬਾਈਲ ਚਲਾਉਂਦੀ ਆ ਉਸ ਤੇ ਫੇਸਬੁੱਕ ਚੱਲਦੀ ਹੈ, ਮੇਰੇ ਫੋਨ ਤੇ ਵੀ ਚੱਲਦੀ ਹੈ, ਇਸ ਤੇ ਮੈਂ ਮੈਮ ਦਾ ਨੰਬਰ ਸੇਵ ਕੀਤਾ ਹੋਇਆ ਸੀ, ਜਿਸ ਦੇ ਮੁਤਾਬਕ ਉਹਨਾਂ ਦਾ ਪੇਜ ਆਲਰੇਡੀ ਫੇਸਬੁੱਕ ਖੋਲ੍ਹਣ ਤੇ ਓਪਨ ਹੋਇਆ ਸੀ। ਉਹ ਜਿਸ ਦੌਰਾਨ ਮੈਂ ਓਪਨ ਹੋਇਆ ਸੀ। ਇੱਕ ਪੋਸਟ ਉਹਨਾਂ ਦੇ ਕਾਫੀ ਇਮਾਨਦਾਰੀ ਦੇ ਕੰਮਾਂ ਬਾਰੇ ਪਾਈ ਗਈ ਸੀ, ਪਰ ਜਿਸ ਬਾਬਤ ਮੈਂ ਦਿੱਤੀ ਕੰਪ ਕੰਪਲੇਂਟ ਤੇ ਉਹ ਕਾਰਵਾਈ ਨਹੀਂ ਕਰ ਰਹੇ ਸੀ। ਤਾਂ ਕਹਿ ਲਓ ਕਿ ਬਈ ਜਦੋਂ ਇਨਸਾਫ ਨਹੀਂ ਮਿਲ ਰਿਹਾ ਤਾਂ ਮੈਂ ਨਾ ਚਾਹੁੰਦੇ ਹੋਏ ਕਹੋ ਕਿ ਵੀ ਉਹਨਾਂ ਨੂੰ ਮੈਂ ਦੱਸਿਆ ਕਿ ਆਹ ਦੇਖੋ, ਤੁਸੀਂ ਕਾਰਵਾਈ ਨਹੀਂ ਕਰ ਰਹੇ, ਤੁਸੀਂ ਵੀ ਵੀ ਇੱਕ ਤਰ੍ਹਾਂ ਦੇ ਵੀ ਹੁਣ ਕਹਿਣਾ ਨਹੀਂ ਚਾਹੀਦਾ, ਉਹ ਆਲਰੇਡੀ ਮੁੱਦਾ ਬਣਾ ਰਹੇ ਨੇ ਗਲਤ, ਵੀ ਇਹ ਚੀਜ਼ ਤੁਸੀਂ ਗਲਤ ਕਰ ਰਹੇ ਹੋ। ਤੇ ਇਸ ਉਸ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ ਤੇ ਮੈਨੂੰ ਕਾਫੀ ਉਲਟਾ ਸਿੱਧਾ ਬੋਲਿਆ ਤੇ ਮੈਨੂੰ ਇੱਕ ਇੱਕ ਦੋ ਹਜ਼ਾਰ ਨੌ ਨੂੰ ਚੈਲੰਜ ਕੀਤਾ ਕਿ ਆਪਣੇ ਸਬੂਤ ਲੈ ਕੇ ਮੇਰੇ ਦਫ਼ਤਰ ਪੇਸ਼ ਹੋ, ਜੋ ਗਲਤ ਹੋਵੇਗਾ ਮੈਂ ਕਾਰਵਾਈ ਕਰਾਂਗੀ। ਇਸ ਦੇ ਬਾਵਜੂਦ ਉਹਨਾਂ ਨੇ ਘਿਨਾਉਣੀ ਹਰਕਤ ਕੀਤੀ ਤੇ ਉਨੱਤੀ, ਯਾਨੀ ਕੱਲ੍ਹ ਦੇ ਦਿਨ ਉਨੱਤੀ ਨੂੰ, ਹੁਣ ਇਹ ਮੈਨੂੰ ਪ੍ਰੋਪਰ ਨਹੀਂ ਪਤਾ, ਹਾਂਜੀ, ਉਨੱਤੀ ਅੱਠ ਨੂੰ ਇਹਨਾਂ ਨੇ ਪੁਲਿਸ ਭੇਜੀ, ਦੋ ਗੱਡੀਆਂ ਭਰ ਕੇ ਮੇਰੇ ਘਰੇ ਪੁਲਿਸ ਆਈ। ਮੈਨੂੰ ਨਹੀਂ ਪਤਾ ਉਹ ਕਿਹੜੀ ਪੁਲਿਸ ਸੀ, ਕਿਹੜੇ ਥਾਣੇ ਦੀ ਸੀ, ਤੇ ਉਨੱਤੀ ਨੂੰ ਭੇਜੀ। ਉਹਨਾਂ ਨੇ ਸਾਡੇ ਅੰਦਰ ਵੜਨ ਲੱਗੇ ਨਹੀਂ ਦੇਖਿਆ, ਕਿਸੇ ਨੂੰ ਪੁੱਛ-ਗਿੱਛ ਨਹੀਂ ਕੀਤੀ, ਸਿੱਧਾ ਘਰੇ ਆਏ, ਮੇਰੇ ਪਰਿਵਾਰ ਨਾਲ ਬਦਸਲੂਕੀ ਕਰਨ ਲੱਗ ਗਏ, ਪੁੱਛਣ ਲੱਗ ਗਏ ਬਲਜੀਤ ਕਿੱਥੇ ਆ। ਮੇਰੇ ਕਮਰੇ ਵਿੱਚ ਘੁਸ ਗਏ, ਮੈਂ ਬੈਠਾ ਸੀ ਉੱਥੇ ਚਾਹ ਪੀ ਰਿਹਾ ਸੀ, ਤੇ ਮੈਨੂੰ ਕਹਿੰਦੇ ਜੋ ਵੀ ਤੇਰੇ ਕੋਲ ਸਬੂਤ ਨੇ ਉਹ ਦੇ ਤੇ ਸਾਡੇ ਨਾਲ ਥਾਣੇ ਚੱਲ। ਉਹਨਾਂ ਕੋਲੇ ਕੋਈ ਵਾਰੰਟ ਨਹੀਂ ਸੀ, ਕੋਈ ਵੀ ਨੋਟਿਸ ਨਹੀਂ ਸੀ ਮੇਰੇ ਨਾਲ ਇਸ ਵਿਸ਼ੇ ਤੇ ਗੱਲ ਕਰਨ ਦਾ। ਤੇ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਵੀ ਕਿਹਾ, ਇਹ ਝੂਠ ਵੀ ਬੋਲਿਆ ਆਪਣੇ ਪੇਜ ਤੇ ਕਿ ਮੈਨੂੰ ਇਸ ਵਿਸ਼ੇ ਬਾਰੇ ਜਾਣਕਾਰੀ ਨਹੀਂ, ਜੋ ਕਿ ਤੁਸੀਂ ਦੇਖ ਹੀ ਲਿਆ ਕਿ ਉਸ ਨੂੰ ਇਸ ਵਿਸ਼ੇ ਬਾਰੇ ਸਤਾਰਾਂ ਅੱਠ ਦੋ ਹਜ਼ਾਰ ਬਾਈ ਨੂੰ ਉਹਨਾਂ ਦੇ ਨਿੱਜੀ ਮੋਬਾਈਲ ਤੇ ਡਿਟੇਲ ਮੁਤਾਬਕ, ਡਿਟੇਲ ਦਰਖਾਸਤ ਮੁਤਾਬਕ ਜਾਣਕਾਰੀ ਦੇ ਦਿੱਤੀ ਗਈ ਸੀ। ਇਸ ਦੇ ਬਾਵਜੂਦ ਵੀ ਉਹਨਾਂ ਨੇ ਇਹ ਝੂਠ ਬੋਲਿਆ ਫੇਸਬੁੱਕ ਤੇ ਕਿ ਮੈਂ ਨਾ ਤਾਂ ਇਹਦਾ ਮਸਲਾ ਜਾਣਦੀ ਹਾਂ ਤੇ ਨਾ ਹੀ ਮੈਂ ਇਹਨੂੰ ਜਾਣਦੀ ਹਾਂ, ਤੇ ਇਹ ਮੇਰੇ ਖਿਲਾਫ ਇਹ ਗਲਤ ਬਿਆਨਬਾਜ਼ੀ ਕਰ ਰਿਹਾ ਹੈ। ਤੇ ਉਸ ਮਸਲੇ ਦੇ ਬਾਬਤ ਮੈਂ ਪ੍ਰੈਸ ਕਾਨਫਰੰਸ ਕੀਤੀ ਕਰ ਰਿਹਾ ਹਾਂ ਕਿ ਤੁਸੀਂ ਦੇਖਿਆ ਹੋਣਾ ਕਿ ਕਿਸ ਤਰ੍ਹਾਂ ਪੁਲਿਸ ਮੇਰੇ ਨਾਲ ਨਜਾਇਜ਼ ਧੱਕਾ ਕਰ ਰਹੀ ਹੈ। ਇਹਨਾਂ ਨੇ ਆਪਣੀ ਜਾਤੀ ਰੰਜਿਸ਼ ਕੱਢਣ ਲਈ ਇੱਕ ਪਵਿੱਤਰ ਗੁਟਕਾ ਸਾਹਿਬ ਦੀ ਬੇਅਦਬੀ ਕਰਕੇ ਉਸ ਵਿੱਚ ਮੈਨੂੰ ਨਾਮਜ਼ਦ ਕਰਕੇ ਭੇਜਿਆ। ਮੇਰੇ ਤੇ ਨਜਾਇਜ਼ ਮੋਹਰੇ, ਮੇਰੇ ਘਰ ਮੋਹਰਾਂ ਰੱਖ ਕੇ ਮੇਰੇ ਤੇ ਪਰਚਾ ਦਰਜ ਕੀਤਾ, ਜਿਹਦੇ ਇਨਸਾਫ ਲਈ ਮੈਂ, ਤੁਸੀਂ ਦੇਖ ਚੁੱਕੇ ਹੋ ਕਿ ਮੈਂ ਕਿੱਥੇ ਤੱਕ ਪਹੁੰਚ ਕਰ ਚੁੱਕਿਆ ਦਰਖਾਸਤਾਂ ਦੇ ਕੇ ਇਨਸਾਫ ਲਈ। ਇਹਨਾਂ ਨੇ ਜਰਾ ਵੀ ਮੈਨੂੰ ਇਨਸਾਫ ਦੇਣ ਦੀ ਖੇਚਲ ਨਹੀਂ ਕੀਤੀ, ਉਲਟਾ ਦੋਸ਼ੀ ਪੁਲਿਸ ਅਫਸਰਾਂ ਨੂੰ ਕਾਨੂੰਨ ਤੋਂ ਬਚਾਉਣ ਲਈ ਮੇਰੇ ਖਿਲਾਫ ਹੀ ਗਲਤ ਰਿਪੋਰਟਾਂ ਬਣਾ ਦਿੰਦੇ ਹਨ, ਸਬੂਤ ਗਾਇਬ ਕਰ ਦਿੰਦੇ ਹਨ, ਜੋ ਕਿ ਜਿਸ ਬਾਬਤ ਮਾਨਯੋਗ ਹਾਈ ਕੋਰਟ ਪੰਜਾਬ ਹਰਿਆਣਾ ਵਿਖੇ ਇਨ ਪਰਸਨ ਪੇਸ਼ ਹੋ ਕੇ ਕੇਸ ਦਾਇਰ ਕੀਤਾ ਸੀ ਪੁਲਿਸ ਦੇ ਖਿਲਾਫ, ਜਿਸ ਦੀ ਮਿਤੀ ਇਕੱਤੀ ਅੱਠ ਦੋ ਹਜ਼ਾਰ ਬਾਈ ਨੂੰ, ਜੋ ਕਿ ਅੱਜ ਦਿਨ ਹੀਅਰਿੰਗ ਸੀ, ਮੇਰੀ ਪੇਸ਼ੀ ਸੀ, ਜਿਸ ਬਾਬਤ ਮੈਂ ਦੋਸ਼ੀਆਂ ਦੇ ਖਿਲਾਫ ਸਬੂਤ ਪੇਸ਼ ਕਰਨੇ ਸੀ। ਤੇ ਉਸ ਤੋਂ ਪਹਿਲਾਂ ਹੀ ਬਹੁਤ ਸਾਰੇ ਪੁਲਿਸ ਅਫਸਰ ਗੱਡੀਆਂ ਭਰ ਕੇ ਮੇਰੇ ਘਰੇ ਆਏ ਉਨੱਤੀ ਤਰੀਕ ਨੂੰ, ਜਿਨ੍ਹਾਂ ਨੇ ਮੈਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ। ਕੱਲ੍ਹ ਤੀਹ ਤਰੀਕ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੇ ਡਾਕੂਮੈਂਟ ਜੋ ਸਬੂਤ ਨੇ ਉਹਨਾਂ ਨੂੰ ਖਤਮ ਕਰਨ ਲਈ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ। ਇਸ ਦੇ ਬਾਵਜੂਦ ਵੀ ਮੈਂ ਇਹਨਾਂ ਤੋਂ ਵਾਹਿਗੁਰੂ ਦੀ ਕਿਰਪਾ ਨਾਲ ਬਚ ਬਚਾ ਕੇ ਮਾਨਯੋਗ ਹਾਈ ਕੋਰਟ ਪੇਸ਼ ਹੋਇਆ ਅੱਜ, ਤੇ ਇਹ ਮਸਲਾ ਹੁਣ ਮਾਨਯੋਗ ਹਾਈ ਕੋਰਟ ਅਧੀਨ ਹੈ। ਇਸ ਦੇ ਬਾਬਤ ਮਾਨਯੋਗ ਹਾਈ ਕੋਰਟ ਦੇ ਅਧੀਨ ਹੋਣ ਦੇ ਬਾਵਜੂਦ ਅਜੇ ਵੀ ਪੁਲਿਸ ਦੁਆਰਾ ਮੈਨੂੰ ਤੇ ਮੇਰੇ ਪਰਿਵਾਰ ਨੂੰ ਬੁਰੀ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਪੁਲਿਸ ਥਾਣਿਆਂ 'ਚ ਬੁਲਾ ਕੇ ਤੇ ਮੇਰੇ ਤੇ ਗਲਤ ਐਲੀਗੇਸ਼ਨ ਲਾ ਕੇ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਅਗਰ ਉਹ ਉਹ ਸਹੀ ਹਨ ਤਾਂ ਉਹਨਾਂ ਬਾਬਤ ਹਾਈ ਕੋਰਟ ਵਿੱਚ ਕੇਸ ਦਾਇਰ ਕਰ ਦਿੱਤਾ ਗਿਆ ਹੈ। ਉਹ ਆਪਣਾ ਸਪਸ਼ਟੀਕਰਨ ਮਾਨਯੋਗ ਹਾਈ ਕੋਰਟ ਵਿਖੇ ਪੇਸ਼ ਹੋ ਕੇ ਕਰਨ, ਨਾ ਕਿ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਕੇ। ਅੱਜ ਦੀ ਕਾਨਫਰੰਸ ਦੌਰਾਨ ਮੈਂ ਮਾਨਯੋਗ ਹਾਈ ਕੋਰਟ ਵਿੱਚ ਵੀ ਮਾਨਯੋਗ ਜੱਜ ਸਾਹਿਬਾਨ ਨੂੰ ਬੇਨਤੀ ਕੀਤੀ ਸੀ ਕਿ ਮੈਨੂੰ ਸਟੇਟ ਲੈਵਲ ਸਿਕਿਉਰਿਟੀ ਦਿੱਤੀ ਜਾਵੇ, ਮੈਨੂੰ ਖਤਰਾ ਜੀ। ਤੇ ਉਹਨਾਂ ਨੇ ਕਿਹਾ ਕਿ ਕੋਈ ਕੋਈ ਕੁਛ ਨਹੀਂ ਕਰ ਸਕਦਾ, ਅਸੀਂ ਪਟੀਸ਼ਨ ਤੁਹਾਡੀ ਮਨਜ਼ੂਰ ਕਰ ਲਈ ਆ। ਤੇ ਇਸ ਦੇ ਬਾਵਜੂਦ ਵੀ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ, ਇਸ ਦੇ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਵੇਗਾ। ਪੁਲਿਸ ਪ੍ਰਸ਼ਾਸਨ ਜਾਣੀ ਕਹਿ ਲਓ ਕਿ ਮਲੇਰਕੋਟਲਾ ਪ੍ਰਸ਼ਾਸਨ, ਪੰਜਾਬ ਪੁਲਿਸ ਪ੍ਰਸ਼ਾਸਨ, ਜਿਨ੍ਹਾਂ ਨੂੰ ਵੀ ਮੈਂ ਹੁਣ ਤੱਕ ਜਿਨ੍ਹਾਂ ਨੂੰ ਵੀ ਮੈਂ ਹੁਣ ਤੱਕ ਇਨਸਾਫ ਕਰਨ ਲਈ ਦਰਖਾਸਤਾਂ ਦੇ ਚੁੱਕਿਆ ਵਾਂ।
ਕੀ ਜਿਹੜਾ
ਮਾਨਯੋਗ ਹਾਈ ਕੋਰਟ ਵਿਖੇ ਚੱਲ ਰਹੀ ਪਟੀਸ਼ਨ ਦੇ ਬਾਬਤ ਪੁਲਿਸ ਆਪਣਾ ਪੱਖ ਉੱਥੇ ਜਾ ਕੇ ਰੱਖੇ। ਦੋਸ਼ ਇਸ ਦੌਰਾਨ ਦੋਸ਼ੀ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਕੀਤਾ ਜਾਂਦਾ ਹੈ, ਉਸ ਦੇ ਦੋਸ਼ੀ ਹੋਣਗੇ ਦੋਸ਼ੀ D S P Rajan Sharma Ahmedgarh, A S I Sanjeev Kapoor, S I Sanjeev Kapoor, S H O Sanjeev Kapoor, S I Prateek Jindal, A S I Vijay Kumar ਤੇ ਏਐਸਆਈ ਕੁਲਵਿੰਦਰ ਸਿੰਘ ਤੇ ਐਸਪੀ ਗੁਰਪ੍ਰੀਤ ਕੌਰ ਪੁਰੇਵਾਲ ਤੇ ਹੋਰ ਜੋ ਵੀ ਅਫਸਰ ਇਸ ਵਿੱਚ ਮੌਜੂਦ ਨੇ ਉਹ ਸਾਰੇ ਹੋਣਗੇ। ਤੇ ਇਸ ਬਾਬਤ ਉਹ ਆਪਣਾ ਪੱਖ ਮਾਨਯੋਗ ਹਾਈ ਕੋਰਟ ਵਿਖੇ ਰੱਖਣ, ਮੇਰੇ ਪਰਿਵਾਰ ਨੂੰ ਜਾਂ ਮੈਨੂੰ ਤੰਗ ਕਰਨ ਲਈ ਸਾਡੇ ਘਰ ਐਂਟਰ ਨਾ ਹੋਣ। ਤੇ ਇਹਨਾਂ ਨੇ ਮੇਰੇ ਪਰਿਵਾਰ ਦੇ ਪਰਿਵਾਰ ਵਿੱਚੋਂ ਛੋਟੇ ਛੋਟੇ ਬੱਚੇ ਜਿਨ੍ਹਾਂ ਦੀ ਉਮਰ ਬਾਰਾਂ ਸਾਲ, ਚੌਦਾਂ ਸਾਲ, ਸੋਲਾਂ ਤੱਕ ਸਾਲ ਤੱਕ ਹੈ, ਉਹਨਾਂ ਨੂੰ ਵੀ ਥਾਣੇ ਸੱਦ ਕੇ ਪਰੇਸ਼ਾਨ ਕੀਤਾ ਹੋਇਆ ਹੈ। ਇਹਨਾਂ ਨੂੰ ਇਸ ਗੱਲ ਦਾ ਡਰ ਹੈ ਕਿ ਅਸੀਂ ਬੁਰੀ ਤਰ੍ਹਾਂ ਫਸ ਚੁੱਕੇ ਹਾਂ, ਇਸ ਲਈ ਇਹ ਮੇਰੇ ਘਰੇ ਬਿਨਾਂ ਵਾਰੰਟ, ਬਿਨਾਂ ਨੋਟਿਸ ਆ ਕੇ ਮੈਨੂੰ, ਮੇਰੇ ਪਰਿਵਾਰ ਨੂੰ, ਸਾਡੇ ਬੱਚਿਆਂ ਨੂੰ ਬੁਰੀ ਤਰ੍ਹਾਂ ਤੰਗ ਪਰੇਸ਼ਾਨ ਕਰਦੇ ਹਨ, ਜਿਸ ਦੇ ਜਿਨ੍ਹਾਂ ਖਿਲਾਫ ਪ੍ਰੋਪਰ ਸਾਡੇ ਕੋਲ ਐਵੀਡੈਂਸ ਹਨ। ਤੇ ਮੇਰੀ ਇੰਨੀ ਕੁ ਬੇਨਤੀ ਆ, ਮੈਨੂੰ, ਮੇਰੇ ਪਰਿਵਾਰ ਨੂੰ ਕਿਸੇ ਨੂੰ ਵੀ ਕੁਛ ਹੁੰਦਾ ਤਾਂ ਇਹ ਦੋਸ਼ੀ ਨੇ ਜੋ ਇਹ ਇਹ ਜ਼ਿੰਮੇਵਾਰ ਹੋਣਗੇ।